ਮੁਰਦਾ ਘਰ ਦੇ ਬਾਹਰ ਖੜੇ ਇਹ ਲੋਕ ਅਤੇ ਜਨਾਨੀਆਂ ਦੀ ਜ਼ਿੰਦਗੀ 'ਚ ਉਦੋਂ ਹਨੇਰਾ ਛਾ ਗਿਆ ਜਦੋਂ ਇਹਨਾਂ ਨੂੰ ਆਪਣੇ ਪੁੱਤਰ ਮਨਮੋਹਨ ਸਿੰਘ ਦੀ ਮੌਤ ਦੀ ਖਬਰ ਮਿਲੀ, ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਨੌਜਵਾਨ ਨਜ਼ਰ ਆ ਰਿਹਾ। ਪਰਿਵਾਰ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਬਠਿੰਡਾ ਪੁਲਿਸ ਨੇ ਨੌਜਵਾਨ ਨੂੰ ਕਿਸੇ ਚਾਰ ਸਾਲ ਪੁਰਾਣੇ ਕੇਸ ਤਹਿਤ ਗ੍ਰਿਫਤਾਰ ਕੀਤਾ ਸੀ ਤੇ ਜਿਸ ਦੀ ਬੀਤੇ ਦਿਨੀ ਮੌਤ ਹੋ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਹਨ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੇ ਨੌਜਵਾਨ ਦੀ ਕੁੱਟਮਾਰ ਕੀਤੀ ਹੈ ਅਤੇ ਨੌਜਵਾਨ ਤੇ ਤਸ਼ੱਦਦ ਕੀਤਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਹਿਰਾਸਤ ਵਿੱਚ ਨੌਜਵਾਨ ਦੀ ਮੌਤ ਹੋਈ ਹੈ।
ਨਮਨਦੀਪ ਆ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ ਕੀ ਹੈ?
ਇਹ ਮਨਮੋਹਨ ਸਿੰਘ ਨੂੰ ਮਾਰਿਆ ਜੀ ਇਹਨਾਂ ਨੇ ਕੁੱਟ-ਕੁੱਟ ਕੇ ਜੀ।
ਇਹਨਾਂ ਨੇ?
ਪੁਲਿਸ ਵਾਲਿਆਂ ਨੇ ਜੀ।
ਕਿਉਂ, ਕੀ ਕਾਰਨ ਕੀ ਸੀ?
ਫੜ ਕੇ ਲੈ ਕੇ ਆਏ ਸੀ ਜੀ ਕੱਲ ਤੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ।
ਕਿਹੜਾ ਥਾਣਾ ਕਿਹੜਾ ਸੀਗਾ?
ਜਸਵਿੰਦਰ ਕੌਰ।
ਕਿਹੜਾ ਪਿੰਡ ਹੈ?
ਸਿਧਾਣਾ।
ਕੀ ਹੋਇਆ ਕੀ ਹੈ?
ਇਹ ਤਾਂ ਜੀ ਪ- ਪੁਲਿਸ ਵਾਲੇ ਕੱਲ ਚੱਕ ਲਏ ਤੜਕੇ, ਤੇ ਜਦੋਂ ਅਸੀਂ ਆਏ ਆ ਦੁਪਹਿਰੇ ਜੇ ਦੋ ਢਾਈ ਵਜੇ ਰੋਟੀ ਖਵਾ ਕੇ ਗਏ, ਚਾਹ ਪਾਣੀ ਪਿਆ ਕੇ ਗਏ ਆ, ਵਧੀਆ ਸੀ ਲੋਟ ਬਾਟ। ਤੇ ਜਦੋਂ ਲਿਆਂਦਾ ਨਾ ਉਹ, ਉਦੋਂ ਉਹ ਤੋਂ ਤੁਰਿਆ ਨਹੀਂ ਸੀ ਜਾਂਦਾ, ਇੰਨਾ ਕੁੱਟਿਆ ਸੀ।
ਕਿਹੜਾ ਥਾਣਾ ਕਿਹੜਾ ਹੈ?
ਤੇ ਟੈਂਟ।
ਕੀ ਹੋਇਆ ਕੀ ਹੈ ਫਿਰ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ?
ਤੇ ਉਹ ਕੁੱਟਿਆ ਮਾਰਿਆ ਹੈ। ਕੁੱਟਿਆ ਮਾਰਿਆ, ਉਹ ਮਜਕਰੂ ਪਿੰਡੇ ਤੇ ਲੀਲ ਹੈ।
ਕਾਹਦੇ ਕੇਸ ਚ ਲਿਆਂਦਾ ਜੀ ਪੁਲਿਸ ਨੇ ਫੜ ਕੇ?
ਉਹ ਨਾ ਕੋਈ ਕ- ਕਿਸੇ ਮੁੰਡੇ ਨਾਲ ਆ ਗਿਆ, ਉਹ ਮੁੰਡੇ ਨੇ ਦੇਣੀ ਸੀਗੀ ਮੋਬਾਈਲ ਆਪਦੇ ਵੀ ਲਿਆਜਣ ਨੂੰ, ਉਹ ਮੁੜ ਕੇ ਇਹ ਦੋਨੇ ਜਾਣੇ ਖੋਹਣ ਲੱਗ ਗਏ, ਖੋਹ ਕੇ ਤੇ ਚਾਰ ਪੰਜ ਵਰਿਆਂ ਦਾ ਕੇਸ ਹੈ।
ਤੁਹਾਡਾ ਕੀ ਲੱਗਦਾ ਮੁੰਡਾ?
ਮੁੰਡਾ ਮੇਰਾ ਭਤੀਜਾ, ਮੈਂ ਹੀ ਪਾਲਿਆ ਸੀਗਾ।
ਕੀ ਲੱਗਦਾ ਫਿਰ ਕਿਸ ਤਰ੍ਹਾਂ ਇਹਦੀ ਮੌਤ ਹੋਈ ਹੈ ਮੁੰਡੇ ਦੀ?
ਇਹਨਾਂ ਨੇ ਪੁਲਿਸ ਵਾਲਿਆਂ ਨੇ ਕੁੱਟ ਕੇ ਮਾਰਿਆ।
ਕਿੰਨੀ ਕੁ ਉਮਰ ਕਿੰਨੀ ਕੁ ਹੈ?
ਤੇਈ ਸਾਲ ਦੀ ਹੈ।
ਸਣੀ ਸਿਧਾਣਾ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ ਕੀ ਮਾਮਲਾ ਹੈ?
ਇਹ ਮਾਮਲਾ ਜੀ ਕੱਲ੍ਹ ਨੂੰ ਸਵੇਰੇ ਚੱਕ ਲਿਆ ਅੱਠ ਵਜੇ ਤੇ।
ਕਿਹੜੇ ਥਾਣੇ ਦੀ ਪੁਲਿਸ ਸੀ?
ਇਹ ਟੈਂਕ ਥਾਣੇ ਦੀ।
ਕਿਹੜਾ?
ਟੈਂਕ ਥਾਣਾ।
ਟੈਂਟ।
ਟੈਂਕ ਥਾਣਾ।
ਅੱਛਾ, ਕੀ ਹੋਇਆ ਫਿਰ, ਕੀ ਹੋਇਆ?
ਇਹ ਸੱਟਾਂ ਨਾਲ ਮਾਰਿਆ ਜੀ।
ਕੀ ਮਾਰਿਆ ਕੀ ਹੈ?
ਇਹਨਾਂ ਨੇ ਮਾਰਿਆ ਹੋਊ ਜੀ।
ਮੁਲਾਜ਼ਮਾਂ ਨੇ।
ਮੁਲਾਜ਼ਮਾਂ ਨੇ ਮਾਰਿਆ ਹੋਊ ਜੀ।
ਕੀ ਮੰਗ ਕਰਦੇ ਹੋ?
ਮ- ਮੁਸਾਫਤ ਮੰਗਦੇ ਆ ਜੀ ਤਾਂ।
ਉਧਰ ਜਦੋਂ ਇਸ ਮਾਮਲੇ ਬਾਬਤ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਕਿਹਾ ਉਹ ਸੁਣੋ।
ਦੇਖੋ, ਇਸ ਤਰ੍ਹਾਂ ਵੀ ਮੁਕੱਦਮਾ ਨੰਬਰ ਇੱਕ ਸੌ ਤੀਹ ਹੈ, ਮਿਤੀ ਇੱਕ ਗਿਆਰਾਂ ਦੋ ਹਜ਼ਾਰ ਉੱਨੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ B I P C P S Cantt ਦਾ ਮੁਕੱਦਮਾ ਹੈ। ਇਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਹ ਮਨਮੋਹਨ ਸਿੰਘ ਪੁੱਤਰ ਮੀਤਾ ਅਹ ਪੁੱਤਰ ਮੀਤਾ ਸਿੰਘ ਵਾਸੀ ਪਿੰਡ ਸਿਧਾਣਾ। ਤਾਂ ਇਹ ਕੱਲ੍ਹ ਇਹਨੂੰ ਜਿਹੜਾ ਹੈਗਾ ਅਹ, ਮੁਕੱਦਮਾ ਉਕਤ ਵਿੱਚ ਅਰੈਸਟ ਕੀਤਾ ਸੀ ਪੁਲਿਸ ਵੱਲੋਂ, ਥਾਣੇ ਕੈਂਟ ਦੀ ਪੁਲਿਸ ਵੱਲੋਂ। ਤੇ ਸ਼- ਸ਼ਾਮ ਨੂੰ ਇਹਦੀ ਤਬੀਅਤ ਅਹ, ਯਾਨੀ ਕਿ ਢਿੱਲੀ ਹੋ ਗਈ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਆਏ ਸੀ।
ਜੋ ਡਿਊਰਿੰਗ ਇਲਾਜ ਇਹਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ, ਜੋ ਆਲਰੇਡੀ ਆਪਣੇ ਦਾ ਪੋਸਟਮਾਰਟਮ ਵਗੈਰਾ ਹੋ ਰਿਹਾ ਤੇ ਅਹ, ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਦਰਜ ਲੁੱਟ-ਖੋਹ ਮਾਮਲੇ ਤਹਿਤ ਨੌਜਵਾਨ ਨੂੰ ਬੀਤੇ ਦਿਨੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਸ ਦੀ ਰਾਤ ਨੂੰ ਸਿਹਤ ਵਿਗੜ ਜਾਣ ਕਾਰਨ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਜਿੱਥੇ ਇਲਾਜ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਇਸ ਮਾਮਲੇ ਦੀ ਨਿਆਇਕ ਜਾਂਚ ਵੀ ਕਰਵਾਈ ਜਾਵੇਗੀ। ਆਖਿਰ ਕਿਵੇਂ ਹੋਈ ਨੌਜਵਾਨ ਦੀ ਮੌਤ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।